ਹਾਂ ਵੀ ਨਰਮੇ ਵਾਲੋ, ਕੀ ਲੱਗਦਾ ਫਿਰ ਐਤਕੀ ਨਰਮੇ ਦਾ ਮਾਹੌਲ ਹੈਗੀ ਆਸ ਉਮੀਦ ਹੋਣ ਦੀ? ਤਿੰਨ ਚਾਰ ਸਾਲਾਂ ਤੋਂ ਪਤਾ ਹੀ ਆ, ਆਪਾਂ ਬੀਜ ਲੈਂਦੇ ਆ ਤੇ ਬਸ ਐਂਡ ਤੇ ਆ ਕੇ ਤੁਹਾਨੂੰ ਪਤਾ ਹੀ ਆ, ਝੋਲੀ ਵੀ ਨਹੀਂ ਬੰਨ੍ਹਦੇ, ਐਡੇ ਕੁ ਮਾੜੇ ਹਾਲਾਤ ਆ। ਤੇ ਅੱਜ ਖਾਲਾਂ ਦੀ ਘੜਾ ਕਢਾਈ ਹੋ ਰਹੀ ਸੀ, ਰਾਤ ਕਣੀਆਂ ਪੈ ਗਈਆਂ ਸੀ ਥੋੜ੍ਹੀਆਂ ਥੋੜ੍ਹੀਆਂ, ਠੰਡ ਜਿਹੀ ਹੋ ਗਈ ਸੀ। ਮੈਂ ਕਿਹਾ ਅੱਜ ਖਾਲਾਂ ਤੇ ਝੂਟੀ ਲਾ ਲਈਏ। ਖਾਲ ਘੜੀ ਜਾਂਦੇ ਸੀ। ਨਰਮਾ ਉਘਰਾ ਦੇ ਵਿੱਚ ਬਹੁਤ ਸੋਹਣਾ ਗਾ, ਉਘਰਾ ਵਧੀਆ, ਗਰੋਥ ਵਧੀਆ, ਨਰਮਾ ਸੋਹਣਾ ਚੱਲੀ ਜਾਂਦਾ। ਹਜੇ ਤੱਕ ਪਾਣੀ ਦੀ ਲੋੜ ਨਹੀਂ ਪਈ। ਹਲਕੇ ਜਿਹੇ ਕੱਖ ਜੇ ਆ, ਉਹ ਸਪਰੇਅ ਕਰਤੀ ਸੀਗੀ ਤੇ ਬਾਕੀ ਸੀਲਰ ਸੁਲਰ ਮਾਰ ਕੇ ਕਰ ਦਿਆਂਗੇ ਸੈੱਟ ਇਹਨੂੰ। ਪਰ ਦੱਸਿਓ। ਬਾਕੀ ਇੱਧਰ ਮੇਘੇ ਨੂੰ ਪੁੱਛਦੇ ਆ ਕੀ ਕਹਿੰਦਾ, ਨਰਮਾ ਘੈਂਟ ਆ। ਹਾਂ ਬਈ, ਕੀ ਲੱਗਦਾ ਫਿਰ ਐਤਕੀ ਨਰਮੇ ਦਾ ਮਾਹੌਲ? ਹੂੰ ਨਰਮਾ ਕੀ ਕਹਿੰਦਾ ਐਤਕੀ?
ਨਰਮਾ ਬਹੁਤ ਸੋਹਣਾ ਜੀ।
ਆਸ ਉਮੀਦ ਹੈਗੀ ਆ ਹੁਣ ਜੀ ਐਤਕੀ?
ਹਾਂਜੀ, ਪੂਰੀ ਫੁੱਲ ਫੁੱਲ ਜੀ, ਫੁੱਲ।
ਫੁੱਲ ਫੁੱਲ ਆਸ ਆ ਕਹਿੰਦਾ ਐਤਕੀ ਨਰਮੇ ਦੀ। ਤਿੰਨ ਚਾਰ ਸਾਲ ਹੋ ਗਏ,
ਬਹੁਤ ਫੁੱਲ ਜੀ, ਫੁੱਲ ਬਹੁਤ ਨਰਮਾ।
ਕਿਸਾਨ ਵੀ ਖਾਲੀ ਮੁੜ ਜਾਂਦਾ ਤੇ ਜਿਹੜੇ ਵਿਚਾਰੇ ਨਰਮਾ ਚੁਗਣ ਤੇ ਡਿਪੈਂਡ ਆ ਤੇ ਉਹ ਵੀ ਖਾਲੀ ਹੋ ਜਾਂਦੇ ਆ।
ਹਾਂਜੀ, ਬਹੁਤ ਮਾਲਕ ਵੀ ਬਹੁਤ ਉਹ ਨਰਮਾ ਹੋਇਆ, ਪੰਜ ਛੇ ਸਾਲ ਹੋ ਗਏ। ਗਰੀਬ ਗੁਰਬੇ ਬਹੁਤ ਤੰਗ ਹੈ ਜੀ।
ਹੂੰ ਹਾਂ ਸਹੀ ਆ, ਸਾਰਾ ਸਰਕਲ ਹੀ ਘੁੰਮਦਾ ਗਾ।
ਹਾਂ
ਜੇ ਨਰਮਾ ਹੋਊਗਾ ਤਾਂ ਸਾਰਿਆਂ ਦੇ ਸਰਕਲ ਘੁੰਮ ਜਾਣਗੇ, ਚੁਗਣ ਵਾਲਿਆਂ ਦੇ ਵੀ ਘੁੰਮ ਜਾਣਗੇ, ਖਰੀਦਣ ਵਾਲਿਆਂ ਦੇ ਵੀ ਤੇ ਬੀਜਣ ਵਾਲਿਆਂ ਦੇ ਵੀ।
ਜੀ।
ਕੱਲ੍ਹ
ਔਰ ਨਰਮੇ ਪੱਕੀ ਹੈ, ਕੀ ਹੈ ਵੀ ਹੋਊਗਾ।
ਪੱਕੀ ਆਸ ਆ।
ਹਾਂ, ਪੱਕੀ ਪੱਕੀ ਜੀ।
ਲੈ ਬਈ ਮੇਘਾ ਕਹਿੰਦਾ ਪੱਕੀ ਆਸ ਐਤਕੀ ਹੋਣ ਦੀ। ਤੇ ਸਪਰੇਅ ਸਪਰੇਅ ਸਪਰੂ ਮਾਰਤੀ ਤੇ ਹਲਕੇ ਹਲਕੇ ਸੀਲਰ ਮਾਰ ਕੇ ਹੁਣ ਹੂੰ ਤਿਆਰੀ ਕਰੀ ਜਾਂਦੇ ਆ।
ਪੂਰੇ ਚਾਂਸ ਹੈ ਹੁਣ। ਆ ਲੋੜਾ ਸੰਭਾਲ ਜਾਂਦੇ ਆ।
ਆੜ ਬਹੁਤ ਖਰਾਬ ਸੀਗੀ ਇਹ, ਇੱਧਰੋਂ ਮਿੱਟੀ ਢਲ ਜਾਂਦੀ ਆ ਕੁਛ ਤਾਂ।
ਹੂੰ
ਐਤਕੀ ਮੀਂਹ ਮੂੰਹ ਚੰਗੇ ਪੈ ਗਏ।
ਮੀਂਹ ਤਾਂ ਸੌ ਪੈ ਨਹੀਂ।
ਨਰਮਾ ਫਿਰ ਕੀ ਕਹਿੰਦਾ, ਸਿਰਾ ਜਮਾ ਜਮਾ ਨਰਮਾ।
ਜਮਾ ਸਿਰਾ ਜੀ, ਸਿਰਾ। ਨਰਮਾ ਆਪਣਾ ਬਹੁਤ ਸਿਰਾ ਹੈ, ਓਕੇ ਹੈ।
ਨਰਮਾ ਕਹਿੰਦਾ ਪੂਰਾ ਸਿਰਾ ਐਤਕੀ ਨਰਮਾ।
ਹਾਂ, ਬਹੁਤ ਸੋਹਣਾ ਨਰਮਾ।
ਹਾਂ ਦੋ ਦਿਨ ਹੋ ਗਏ ਬਸ ਆਡਾਂ ਉਡਾਂ ਕਰਕੇ ਸਾਫ ਸਫਾਈ ਆ, ਫੇਰ ਮਾਰ ਕੇ ਸੀਲਰ। ਪਾਣੀ ਦੀ ਹਜੇ ਲੋੜ ਨਹੀਂ ਹੈਗੀ ਮੈਨੂੰ ਲੱਗਦਾ, ਉਸ ਤੋਂ ਬਾਅਦ ਮੀਂਹ ਸਟਾਰਟ ਹੋ ਜਾਣਗੇ, ਮੀਂਹਾਂ ਤੇ ਹੋ ਜੂ ਕੰਮ। ਤੇ ਇੱਧਰ ਨੰਬਰਦਾਰ ਸਾਡਾ ਕਰਾਹਾ ਲਾਈ ਜਾਂਦਾ, ਲੇਜ਼ਰ ਕੰਪਿਊਟਰ ਕਰਾਹਾ ਕਰੀ ਜਾਂਦਾ। ਤੇ ਬਾਕੀ ਆ ਝੀਂਗੇ ਵਾਲਾ ਚੱਲੀ ਜਾਂਦਾ। ਇੱਧਰ ਵੀ ਐਤਕੀ ਝੀਂਗੇ 'ਚ ਛੱਡਿਆ ਗਿਆ ਬੱਚਾ ਤੇ ਉੱਧਰ ਵੀ ਛੱਡਿਆ ਗਿਆ, ਪਿਛਲੇ ਸਾਲ ਖਾਲੀ ਸੀ ਤੇ ਆਪਣੇ ਵਾਲੇ 'ਚ ਵੀ ਛੱਡਿਆ ਗਿਆ। ਇੱਧਰ ਇੱਧਰ ਆਪਣੇ ਵਾਲਾ ਵੀ ਚੱਲੀ ਜਾਂਦਾ ਝੀਂਗਾ। ਇਹ ਵੀ ਦੇਖੋ ਕੀ ਬਣਦਾ ਐਤਕੀ। ਨਰਮਾ ਪੂਰਾ ਘੈਂਟ ਕਹਿ ਸਕਦੇ ਹਾਂ। ਹਾਂ ਨਰਮੇ ਦਾ ਕਹਿੰਦਾ ਰਿਕਾਰਡ ਆ। ਆਹ ਪੈਕਟ ਉੱਡ ਗਿਆ ਗਿਆ, ਇਹ ਆਪਣਾ ਨਹੀਂ ਹੈਗਾ। ਆਹ ਪਿਆ ਜਿਹੜਾ ਅਜੀਤ ਇੱਕ ਸੌ ਸਤੱਤਰ। ਤੇ ਦੱਸਿਓ ਫਿਰ ਬਈ ਐਤਕੀ ਕੀ ਆਸ ਉਮੀਦ ਆ ਨਰਮੇ ਦੀ।